VvN News Channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਕਾਰ। ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਹਲਕੇ ਸਮਰਾਲੇ ਦੇ ਵਿੱਚ ਖੜੇ ਹਾਂ, ਜਿਸ ਦੇ ਵਿੱਚ ਹਰ ਤਰ੍ਹਾਂ ਨਾਲ ਵੋਟਾਂ ਸ਼ਾਂਤੀਮਈ ਢੰਗ ਦੇ ਨਾਲ ਪੈ ਰਹੀਆਂ ਹਨ। ਹਰ ਤਰ੍ਹਾਂ ਨਾਲ ਬਜ਼ੁਰਗਾਂ ਦੇ ਚਿਹਰੇ ਉੱਤੇ ਬੜੀ ਮੁਸਕਾਨ ਹੈ ਆਪਣੇ ਮਤ ਨੂੰ ਲੈ ਕੇ ਕਿ ਕਿਸ ਤਰ੍ਹਾਂ ਕਿਸ ਨੂੰ ਵਧੀਆ ਕੈਂਡੀਡੇਟ ਕਿਸ ਤਰ੍ਹਾਂ ਚੁਣਨਾ ਹੈ, ਕਿਉਂ ਜ਼ਰੂਰੀ ਹੈ ਆਪਣੀ ਵੋਟ ਪਾਉਣਾ। ਗੱਲ ਕਰਦੇ ਹਾਂ ਹਰ ਨੌਜਵਾਨ ਨਾਲ, ਬਜ਼ੁਰਗ ਨਾਲ, ਜੋ ਕਿ ਮੌਸਮ ਦੀ ਤਪਸ਼ ਨੂੰ ਨਾ ਦੇਖਦੇ ਹੋਏ ਆਪਣਾ ਇੱਕ ਅਧਿਕਾਰ ਸਮਝ ਰਹੇ ਹਨ, ਆਪਣੀ ਇੱਕ ਜ਼ਿੰਮੇਵਾਰੀ ਸਮਝ ਰਹੇ ਹਨ ਕਿ ਸਾਡੀ ਜੋ ਵੋਟ ਹੈ ਉਹ ਜ਼ਰੂਰ ਪੈਣੀ ਚਾਹੀਦੀ ਹੈ। ਅ, ਦੇਖਣ ਦੇ ਵਿੱਚ ਵੀ ਆਇਆ ਹੈ ਕਿ ਲੋਕ ਜੋ ਹਜ਼ਾਰਾਂ ਰੁਪਏ ਦੀ ਟਿਕਟ ਖਰਚ ਕੇ ਫੋਰਨ ਦੇ ਵਿੱਚ ਰਹਿੰਦੇ ਹਨ, ਉਹ ਵੀ ਆਪਣੀ ਮੱਤ ਨੂੰ ਪਾਉਣ ਆਏ ਹਨ ਔਰ ਉਸ ਦਾ ਉਪਯੋਗ ਕਰਨ ਆਏ ਹਨ ਕਿ ਕਿਸੇ ਤਰ੍ਹਾਂ ਨਾਲ ਇਸ ਦੀ ਦੁਰਉਪਯੋਗ ਨਾ ਹੋਵੇ। ਤਾਂ ਗੱਲ ਕਰਦੇ ਹਾਂ ਉਹਨਾਂ ਨਾਲ ਵੀ ਔਰ ਦੇਖਦੇ ਹਾਂ ਮਾਹੌਲ ਕਿੰਨਾ ਸੋਹਣਾ, ਜਿੱਥੇ ਵੋਟਾਂ ਪੈ ਰਹੀਆਂ ਹਨ, ਪਾਣੀ ਦਾ ਕਿਸ ਤਰ੍ਹਾਂ ਛਬੀਲਾਂ ਦਾ ਪ੍ਰਬੰਧ ਕੀਤਾ ਗਿਆ, ਜਿੱਥੇ ਬੱਚਿਆਂ ਦਾ ਵੀ ਖਾਸ ਧਿਆਨ ਰੱਖਿਆ ਗਿਆ ਹੈ, ਉਹਨਾਂ ਲਈ ਖਿਡੌਣਿਆਂ ਦਾ ਧਿਆਨ ਰੱਖਿਆ ਗਿਆ ਹੈ, ਉਹਨਾਂ ਨੂੰ ਕਿਸ ਤਰ੍ਹਾਂ ਹਰ ਤਰ੍ਹਾਂ ਨਾਲ ਟੀਚਰ ਦਿੱਤੇ ਗਏ ਹਨ ਸੰਭਾਲਣ ਲਈ। ਦੇਖਦੇ ਹਾਂ VvN ਨਿਊਜ਼ ਦੀ ਇੱਕ ਰਿਪੋਰਟ, ਕਰਦੇ ਹਾਂ ਗੱਲਬਾਤ। ਹਾਂਜੀ, ਕੀ ਨਾਮ ਹੈ ਜੀ?
ਮੈਂ ਸੁਖਵਿੰਦਰ ਸਿੰਘ ਸਰਾਓ, ਸਮਰਾਲਾ ਤੋਂ ਜੀ। ਮੈਂ ਆਪਣੀ ਵੋਟ ਪਾ ਕੇ ਆਇਆ ਹੈਗਾ ਤੇ ਆ ਨਿਸ਼ਾਨ ਹੈਗਾ ਜੀ, ਤੇ ਸਾਰਿਆਂ ਨੂੰ ਅਧਿਕਾਰ ਹੈ ਵੀ ਕਿ ਆਪਣੀ ਵੋਟ ਪਾਉਣੀ ਚਾਹੀਦੀ ਹੈ ਤੇ ਜੋ ਸਾਡੀਆਂ ਜੋ ਸਾਨੂੰ ਆਪਣਾ ਚਾਹੀਦਾ ਹੈ ਤਾਂ ਸਾਡੀ ਸਰਕਾਰ ਸਾਨੂੰ ਉਹ ਦੇ ਸਕੇ।
ਕਿਸ ਤਰ੍ਹਾਂ ਦੇਖਦੇ ਹੋ ਵੀ ਜੋ ਮਾਹੌਲ ਹੈ ਕਿਸ ਤਰ੍ਹਾਂ ਦਾ?
ਮਾਹੌਲ ਤਾਂ ਤੁਹਾਡੇ ਸਾਹਮਣੇ ਹੈ ਜੀ ਜਿਹੜਾ ਚੱਲ ਰਿਹਾ, ਤੇ ਜਿਸ ਤਰ੍ਹਾਂ ਵੀ ਹੈਗਾ ਮਾਹੌਲ।
ਸ਼ਾਂਤੀਪੂਰਨ ਚੱਲ ਰਿਹਾ ਸਾਰਾ?
ਹਾਂਜੀ ਹਾਂਜੀ, ਬਿਲਕੁਲ ਸ਼ਾਂਤੀਪੂਰਵਕ ਚੱਲ ਰਿਹਾ ਹੈਗਾ, ਕੋਈ ਆਰਾਮਦਾਰੀ ਨਾਲ ਚੱਲ ਰਿਹਾ, ਕੋਈ ਹੁੱਲੜਬਾਜੀ ਨਹੀਂ, ਕੁਛ ਨਹੀਂ ਹੈਗਾ। ਆਰਾਮਦਾਰੀ ਨਾਲ ਅਸੀਂ ਵੋਟ ਪਾ ਕੇ ਆਏ ਹਾਂ ਤੇ ਵਧੀਆ ਗਾਈਡ ਕਰ ਰਹੇ ਹਾਂ।
ਠੀਕ ਹੈ ਜੀ, thank you.
ਖੜੇ ਹੋ ਮੈਡਮ। ਅਹ ਕੀ ਨਾਮ ਹੈ ਜੀ ਤੁਹਾਡਾ?
ਸਰ ਪਿੰਕੀ।
ਇੱਥੇ ਤੁਹਾਡੀ ਡਿਊਟੀ ਕਾਹਦੇ ਵਾਸਤੇ ਲਗਾਈ ਗਈ ਹੈ?
ਕ੍ਰੈਚ 'ਚ ਲਗਾਈ ਹੈ ਸਰ, ਜਿਵੇਂ ਮਤਲਬ ਕਿ ਛੋਟੇ ਬੱਚੇ ਆ ਜਾਂਦੇ ਵੱਡਿਆਂ ਨਾਲ ਵੋਟਾਂ ਪਾਉਣ, ਉਹਨਾਂ ਨੂੰ ਸੰਭਾਲਣਾ, ਇੱਥੇ ਬਿਠਾ ਕੇ ਉਹਨਾਂ ਨੂੰ ਟੋਇਸ ਦੇਣੇ ਜਾਂ ਮਤਲਬ ਟੋਫੀ ਬਿਸਕੁਟ ਵੀ ਹੈਗੇ ਸਰ ਸਾਡੇ ਕੋਲ, ਇਹਨਾਂ ਨੂੰ ਦੇਣ ਦੇ।
ਠੀਕ ਹੈ ਜੀ। ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਬਲਵਿੰਦਰ ਆ ਜੀ।
ਬਲਵਿੰਦਰ ਜੀ, ਵੋਟ ਪਾਤੀ ਕਿ ਪਾਉਣੀ ਆ?
ਹਾਂਜੀ, ਪਾਤੀ ਆਪਾਂ ਨੇ ਦੇਖੋ।
ਪਾਤੀ ਜੀ।
ਹਾਂਜੀ।
ਕਿੱਦਾਂ ਮਹਿਸੂਸ ਕਰਦੇ ਹੋ ਵੋਟ ਪਾਉਣਾ?
ਠੀਕ ਆ, ਵਧੀਆ, ਇਹ ਅਧਿਕਾਰ ਆ, ਪਾਉਣਾ ਚਾਹੀਦਾ ਵੋਟ, ਇੱਕ ਹਰ ਇੱਕ ਇਨਸਾਨ ਨੂੰ ਪਾਉਣੀ ਚਾਹੀਦੀ ਹੈ ਵੋਟ ਇਹ। ਅਤੇ ਮੈਂ ਵੀ ਵੋਟ ਲਈ ਸਪੈਸ਼ਲ ਆਇਆ ਪਾਉਣ।
ਕਿੱਥੋਂ ਆਏ ਹੋ ਜੀ?
ਅਬੂ ਧਾਬੀ ਤੋਂ ਆਇਆ, ਸਪੈਸ਼ਲ ਛੁੱਟੀ ਲੈ ਕੇ ਆਇਆ ਵੋਟ ਪਾਉਣ।
ਅਬੂ ਧਾਬੀ ਤੋਂ ਵੋਟ ਪਾਉਣ ਵਾਸਤੇ।
ਹਾਂਜੀ ਹਾਂਜੀ।
ਮਤਲਬ ਵੋਟ ਦੀ ਅਹਿਮੀਅਤ ਤੁਸੀਂ ਸਮਝਦੇ ਹੋ।
ਹਾਂਜੀ, ਵੋਟ ਪਾਉਣੀ ਚਾਹੀਦੀ ਹਰ ਇੱਕ ਇਨਸਾਨ ਨੂੰ, ਜਿੱਥੇ ਮਰਜ਼ੀ ਹੋਵੇ ਵੋਟ ਪਾਉਣ ਲਈ ਜ਼ਰੂਰ ਪਹੁੰਚੇ। ਸਾਰਿਆਂ ਨੂੰ ਮੈਸੇਜ ਆਪਣਾ।
ਅੱਛਾ, ਚਲੋ ਠੀਕ ਹੈ ਜੀ।
ਉਹ ਆਏ
ਕੀ ਨਾਮ ਹੈ ਜੀ ਬਜ਼ੁਰਗੋ?
ਅਮਰੀਕ ਸਿੰਘ,
ਅਮਰੀਕ ਸਿੰਘ ਜੀ, ਕਿੰਨੀ ਉਮਰ ਹੋ ਗਈ?
ਪਚਾਸੀ ਸਾਲ ਜੀ।
ਪਚਾਸੀ ਸਾਲ ਦੀ।
ਹਾਂਜੀ,
ਕਿੱਦਾਂ ਮਹਿਸੂਸ ਕਰਦੇ ਹੋ ਵੀ ਤੁਸੀਂ ਅੱਜ ਵੋਟ ਪਾਉਣ ਆਏ ਹੋ?
ਬਹੁਤ ਵਧੀਆ ਕਰ ਰਹੇ ਹਾਂ ਜੀ ਇਹ। ਠੀਕ ਹੈ ਜੀ, ਆਪਣੀ ਮਰਜ਼ੀ ਸਰਕਾਰ ਬਣਾਉਣੀ ਚਾਹੀਦੀ ਹੈ, ਕਿਸੇ ਦੇ ਦਬਾਅ 'ਚ ਨਹੀਂ ਆਉਣਾ ਚਾਹੀਦਾ।
ਵੋਟ ਪਾਉਣਾ ਚਾਹੀਦੀ ਹੈ ਜਾਂ ਨਹੀਂ ਜਾਣੀ?
ਵੋਟ ਪਾਉਣਾ ਅੱਛੀ ਗੱਲ ਹੈ ਜੀ ਆਪਣੀ, ਤਾਂ ਕਿ ਸਰਕਾਰ ਬਣੇ, ਕੁਝ ਆਪਣਾ ਆਪ ਨੂੰ ਮਹਿਸੂਸ ਹੋਵੇ ਵੀ ਠੀਕ ਹੈ, ਅਸਾਂ ਸਰਕਾਰ ਬਣਾਈ ਹੈ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਵੋਟਾਂ ਵਾਸਤੇ?
ਅਸੀਂ ਕਹਿੰਦੇ ਵੋਟ ਪਾਓ ਜ਼ਰੂਰ, ਬੇਕਾਰ ਨਾ ਕਰੋ।
ਠੀਕ ਹੈ, thank you.
ਹਾਂਜੀ, ਕੀ ਨਾਮ ਹੈ ਜੀ?
ਜੀ, ਮੇਰਾ ਨਾਮ ਅਲਕਾ ਕਲਿਆਣ ਹੈ।
ਅਲਕਾ ਜੀ, ਕਿੱਦਾਂ ਮਹਿਸੂਸ ਕਰਦੇ ਹੋ ਜੋ ਅੱਜ ਅਸੀਂ ਵੋਟਾਂ ਪਾਈਆਂ, ਕਿ ਕਿੰਨੀ ਵਾਰ ਵੋਟ ਪਾਈ ਹੈ?
ਮੈਂ ਅ, ਸ਼ਾਇਦ ਚੌਥੀ ਵਾਰ ਆ ਰਹੀ ਹਾਂ, ਮੈਨੂੰ ਖੈਰ ਯਾਦ ਨਹੀਂ ਹੈ। ਚੌਥੀ ਵਾਰ ਮੈਂ ਵੋਟ ਪਾ ਰਹੀ ਹਾਂ ਤੇ ਚੰਗਾ ਲੱਗ ਰਿਹਾ, ਸਾਨੂੰ ਆਪਣੀ ਸਰਕਾਰ ਚੁਣਨ ਦਾ ਮੌਕਾ ਦੇ ਰਹੇ ਹੈ।
ਵਾਕਈ ਆਪਣੇ ਮਤ ਦਾ ਆਪਣੀ ਮਤ ਦੇ ਨਾਲ ਦਾਨ ਕੀਤਾ ਜਾਂ ਕਿਸੇ ਦੇ ਕਹਿਣ ਤੇ?
ਨਹੀਂ, ਮੈਂ ਆਪਣੀ ਮੱਤ ਦਾ ਦਾਨ ਆਪਣੀ ਮਰਜ਼ੀ ਨਾਲ ਕਰਿਆ ਹੈ, ਕਿਸੇ ਦੇ ਕਹਿਣ ਤੇ ਨਹੀਂ ਕੀਤਾ।
ਕਹਿਣ ਤੇ ਨਹੀਂ
ਸਭ ਨੂੰ ਆਪਣੀ ਮਰਜ਼ੀ ਨਾਲ ਹੀ ਵੋਟ ਪਾਣੀ ਚਾਹੀਦੀ ਹੈ ਤੇ ਕਿਸੇ ਵਿਚਾਰਧਾਰਾ ਨਾਲ ਜੁੜ ਕੇ ਨਹੀਂ ਪਾਣੀ ਚਾਹੀਦੀ। ਮੈਨੂੰ ਇਹ ਲੱਗਦਾ ਕਿ ਜਿਹੜੇ ਲੀਡਰ ਜਾਂ ਨੇਤਾ ਆਪਣੀ ਪਾਰਟੀ ਦੇ ਹੀ ਸਕੇ ਹੋ ਕੇ ਨਹੀਂ ਰਹਿੰਦੇ, ਤਾਂ ਸਾਨੂੰ ਅਸੀਂ ਵੀ ਕਿਉਂ, ਜੇ ਕਿਸੇ ਲੀਡਰ ਨੂੰ ਉਹਨਾਂ ਦੀ ਪਾਰਟੀ ਨੇਤਾ ਨਹੀਂ ਬਣਾ ਰਹੀ ਹੈਗੀ ਤੇ ਉਹ ਪਾਰਟੀ ਛੱਡ ਕੇ ਦੂਸਰੀ ਪਾਰਟੀ ਚਲੇ ਜਾਂਦੇ ਆ, ਤਾਂ ਅਸੀਂ ਵੀ ਕਿਉਂ, ਜੇ ਸਾਨੂੰ ਸਿੱਖਿਆ ਨਹੀਂ ਮਿਲ ਰਹੀ, ਸਾਨੂੰ ਨੌਕਰੀ ਨਹੀਂ ਮਿਲ ਰਹੀ, ਰੋਜ਼ਗਾਰ ਨਹੀਂ ਮਿਲ ਰਿਹਾ, ਹੋਰ ਤਰ੍ਹਾਂ ਦੀ ਸੁ- ਅ, ਸੁਵਿਧਾਵਾਂ ਨਹੀਂ ਮਿਲ ਰਹੀਆਂ, ਤਾਂ ਸਾਨੂੰ ਵੀ ਕਿਸੇ ਪਾਰਟੀ ਨਾਲ ਜੁੜੇ ਹੋਏ ਰਹਿਣਾ ਨਹੀਂ ਚਾਹੀਦਾ। ਆਪਣਾ ਜੇ ਕੰਮ ਨਹੀਂ ਹੋਇਆ, ਸਾਨੂੰ ਪਾਰਟੀ ਨੂੰ ਬਦਲ ਕੇ ਦੇਖਣਾ ਚਾਹੀਦਾ। ਤੇ ਸਾਨੂੰ ਮੈਂ ਇਹ ਕਹੂੰਗੀ ਕਿ vote for change.
Okay, thank.